ਵੱਡਾ ਧੰਨਵਾਦ ਜੰਟੀ ਮਾਨ ਜੀ, ਸਾਡੇ ਪੱਤਰਕਾਰ ਸਾਹਿਬ ਦਾ, ਔਰ ਨਾਲ ਬਹੁਤ ਬਹੁਤ ਧੰਨਵਾਦ ਬਾਈ ਪਰਮਜੀਤ ਸਿੰਘ ਜੀ ਪ੍ਰਚਾਰਕ, ਸੋਨੀ ਬਾਈ ਸੁਲਤਾਨਪੁਰੀਓਂ ਵੀ, ਉਹਨਾਂ ਦੇ ਨਾਲ ਸਾਡੇ ਜੱਲਾ ਸਾਹਿਬ ਜੋ ਹੈ, ਜਿੰਨੇ ਵੀ ਅੱਜ ਇਸੇ ਕੱਪ ਨਾਲ ਜੁੜਨੇ ਜਾ ਰਹੇ ਹੈ, ਵੱਡਾ।
ਦੇ ਹਰਵਿੰਦਰ ਵਰਗਾ ਜਾਫੀ ਵਿਖਾ ਦੇ, ਮੇਰੇ ਪੀਰ ਮੁਸ਼ੱਬਰ ਆਵੇ, ਇੱਕ ਤਸਵੀਰ ਬਣਾ ਦੇ। ਆਹ ਤਸਵੀਰਾਂ ਬਣਦੀਆਂ ਨੇ। ਮਾਨ ਸਨਮਾਨ ਰਜਿੰਦਰ ਸਿੰਘ ਜੀ ਕਰਨਾ ਦੇ ਗਰਚਾ ਸਾਹਿਬ ਜੀ ਦੱਸ ਦਿਓ, ਕਿਉਂਕਿ ਸਾਰੇ ਹੀ ਜਿਹੜੇ ਸਾਬਕਾ ਸਰਪੰਚ ਕੋਟ ਪਨੈਲ ਵਾਲਿਆਂ ਦੇ ਬੇਟੇ ਨੇ ਸੰਦੀਪ ਸਿੰਘ ਜੀ ਕੈਨੇਡਾ। ਬਹੁਤ ਆਓ ਜੀ, ਮਾਨਗੜ੍ਹ ਤੇ ਘਲੋਟੀ, ਇਹ ਟੀਮਾਂ ਦੇ ਪਲੇਅਰ ਗਰਾਊਂਡ ਵਿੱਚ।
ਲਾਡੀ ਮੰਗਟ ਵਰਗੇ ਕਹਿੰਦੇ ਖਿਡਾਰੀ। ਹਾਂਜੀ, ਗੁਰਮੀਤ ਮੰਡੀ ਹਾਂਜੀ।
ਦੂਜਾ ਮੈਚ ਨਿਜ਼ਾਮਪੁਰ ਤੇ ਬਟਾਰੀ, ਇਹ ਵੀ ਦੋਨੇ ਟੀਮਾਂ ਗਰਾਊਂਡ ਦੇ ਨੇੜੇ ਆ।
ਬਿੱਲਾ ਭਵਾਨੀ ਵਾਲਾ, ਰਾਣਾ ਸਾਹਿਬ ਨਾਲ ਇਲਾਕਾ ਤੇ ਆਓ ਜਾਂ ਲੱਗ ਦੇ ਬਿੱਲਾ ਭਵਾਨੀ ਵਾਲਾ ਆਪਣਾ ਨੰਬਰ ਜੋੜਦਾ ਹੋਇਆ ਹੈ।
ਬਿੱਲਾ ਭਵਾਨੀ ਵਾਲਾ ਰੇਡਰ ਅੱਜ ਦੇ ਡੰਡਾ ਭਵਾਨੀ ਵਾਲਾ ਕੱਲਾ ਜੱਸੇ ਲੱਖੇ ਹੋਣੀ ਇਟਲੀ ਤੋਂ ਪੀਟਰ ਪ੍ਰਧਾਨ ਹੋਣੀ ਕਹਿੰਦੇ ਮਾਣ ਕਰਦੇ ਆ ਮੁੰਡੇ ਦੀ ਖੇਡ ਉੱਤੇ। ਆਹ ਵੀ ਕਹਿੰਦੇ ਖੁੰਦ ਗਈ ਜਾਫੀ ਆ ਪੂਰਾ ਇਹ ਜੱਸਾ ਇਹ ਸਲਾਰ ਦੀ।
ਵੀ ਆ ਗਿਆ।
ਅੱਜ ਲੱਥ ਜਾਣੀ ਐ। ਇਹ ਚੋਟੀ ਵੀ ਆ ਗਿਆ ਮੁੰਡਾ ਕਹਿੰਦੇ ਮਾਨਗੜ੍ਹ।
ਸੁੱਖੇ ਦੀ ਹੈ ਖੇਡ ਮੈਦਾਨ ਦੇ ਵਿੱਚ। ਘਲੋਟੀ ਦੀ ਟੀਮ ਵੀ ਵੱਡੀ ਟੀਮ ਬਣਦੀ ਹੈ, ਹਰ ਇੱਕ ਵੱਡੇ ਕਬੱਡੀ ਕੱਪ ਦੇ ਉੱਤੇ ਵੱਡਾ ਮਾਣ ਹੈ। ਲਓ ਸਾਹਮਣੇ ਪਈ ਹੋਈ ਕਬੱਡੀ ਦੇ ਉੱਤੇ ਚੌਂ ਦੇ ਵਿੱਚ ਹੁਣ ਕੌਣ? ਸੁੱਖਾ, ਸੁੱਖਾ, ਸੁੱਖਾ ਪਿੰਡ ਘਲੋਟੀ ਦਾ ਤੇ ਜਾਫੀ ਮੈਦਾਨ ਦੇ ਵਿੱਚ ਚੋਟੀ ਚੋਟੀ ਦੇ ਮੱਲ ਅੱਜ ਕਹਿੰਦੇ ਮੰਜੀ ਸਾਹਿਬ ਕੋਟਾਂ ਦੇ ਵਿੱਚ ਪੁੱਜੇ ਹੋਏ ਨੇ। ਦੋਨਾਂ ਦੀਆਂ ਇੱਕੋ ਜਿਹੀਆਂ ਨਿੱਕਰਾਂ ਤੇ ਇੱਕੋ ਜਿਹੇ ਸਰੀਰ ਨੇ। ਮਿਹਨਤ ਵੱਖੋ ਵੱਖਰੀ, ਮਿਹਨਤ ਕਰਕੇ ਐਨ ਅੱਗੇ ਵੱਲ ਵਧਦਾ ਖੇਡ ਮੈਦਾਨਾਂ ਦੇ ਵਿੱਚ, ਪਰ ਜੋਤੀ ਦੂਸਰੇ ਪਾਸੇ, ਜੋਤੀ ਕਹਿੰਦੇ ਦੂਜੇ ਪਾਸੇ ਕਰਦਾ ਟਰਾਈ ਤੇ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ ਕਿ 4 ਵਜੇ ਉੱਠ ਯਾਰੋ ਪੈਂਦਾ ਭੱਜਣਾ, ਦੁੱਧ ਮੱਖਣਾ ਦੇ ਨਾਲ ਪੈਂਦਾ ਰੱਜਣਾ, ਹਰ ਵਾਰ ਬਾਜੀ ਜਿੱਤ ਜਿੱਤ ਕੇ ਹਾਰਦਾ। ਸੁਣ ਟਿੰਬਰਵਾਲ ਦੇ ਸੀਰੇ, ਸੌਖਾ ਨਹੀਂ ਮਿਲਦਾ ਰੁਤਬਾ ਕਬੱਡੀ ਦੇ ਸਟਾਰ ਦਾ, ਸੌਖਾ ਨਹੀਂ ਮਿਲਦਾ ਰੁਤਬਾ ਕਬੱਡੀ ਦੇ ਸਟਾਰ ਦਾ। ਜੀਤੋ ਦੀ ਪਈ ਹੋਈ ਕਬੱਡੀ ਹੈ। ਦੂਜੇ ਪਾਸੇ ਮੌਲਾ ਕਹਿੰਦੇ ਘਲੋਟੀ ਪਿੰਡ ਵਾਲਾ ਕਈ ਕਬੱਡੀ ਕੱਪਾਂ ਦਾ ਉੱਤਮ ਜਾਫੀ ਰਿਹਾ, ਪਰ ਦੇਖਾਂਗੇ ਵੀ ਹੁਣ ਕੌਣ ਉੱਤਮ ਬਣਦਾ। ਇਹ ਗੱਲ ਸਮੇਂ ਦੀ। ਅੱਜ ਦੇ ਲਾਈਵ ਸਪੋਰਟਸ 1313 ਦੇ ਜ਼ਰੀਏ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਟੂਰਨਾਮੈਂਟ ਦਾ ਲਾਈਵ ਕੀਤਾ ਜਾ ਰਿਹਾ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਥ ਦਿੱਤਾ ਇਸ ਖੇਡ ਸੰਸਥਾ ਦੇ ਲਈ। ਲਓ ਸਾਹਮਣੇ ਪੁਆਇੰਟ ਜਿਹੜਾ ਗੋਪੀ।
ਲਾਡੀ ਹੈ ਖੱਸੋਵਾਲ ਦੀ ਧਰਤੀ ਹੈ, ਜਿਹੜੇ ਗੱਭਰੂ ਨੇ ਹੁਣ ਕਬੱਡੀ ਪਾਈ ਹੈ। ਇੱਕ ਸਾਲ ਮੇਰੇ ਪਿੰਡ ਦੇ ਕਹਿੰਦੇ ਕਬੱਡੀ ਕੱਪ ਤੇ 31,000 ਦਾ ਬੈਸਟ ਰੇਡਰ ਕਹਿੰਦੇ ਕਬੱਡੀ ਪਾ ਕੇ ਇੱਕ ਤਗੜਾ ਘਲੋਟੀ ਦੀ ਗੱਲ ਹੈ, ਭਾਵੇਂ ਜਰਗੜੀ ਦੀ ਗੱਲ ਹੈ, ਭਾਵੇਂ ਲਸਾੜੇ ਦੀ ਗੱਲ ਹੈ, ਭਾਵੇਂ ਨਿਜ਼ਾਮਪੁਰ ਦੀ ਗੱਲ ਹੈ, ਕਹਿੰਦੇ ਭਾਵੇਂ ਗੱਲ ਕਹਿੰਦੇ ਨਾਲ ਲੱਗਦੇ ਭਵਾਨੀ ਪਿੰਡਾਂ ਦੀ ਆ ਜਾਂਦੀ ਹੈ। ਇਹ ਇਲਾਕਾ ਕਹਿੰਦੇ ਕਬੱਡੀ ਦਾ ਗੜ੍ਹ ਹੈ। ਉਹ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ, ਉਲਟ ਫੇਰ ਕਰਨ ਦਾ ਦਮ ਰੱਖਦੀ ਹੈ। ਆਹ ਜੋੜੀ ਦੀ ਗੱਲ ਕੀਤੀ ਹੈ।
ਜਿਹੜੇ ਕੋਚ ਸਾਹਿਬ ਨੇ ਟੀਮ
ਨੇ ਹਰ ਇੱਕ ਸਾਲ ਮੇਰੇ ਵੀਰੋ ਵੱਡਾ ਮਾਣ ਕਰਦਾ ਜੱਗੀ ਉੱਪਰ ਇਸ ਟੀਮ ਦੇ ਉੱਤੇ, ਪਰ ਦੂਜੇ ਪਾਸੇ ਗੋਪੀ ਮਹੋਲੀ ਵਾਲਾ ਮੇਰੇ ਵੀਰੋ ਪੁਆਇੰਟ ਦਾ।
ਜਿਹੜੇ ਸਭ ਤੋਂ ਵੱਧ ਕਬੱਡੀਆਂ ਪਾਈਆਂ ਜਾਂ ਸਭ ਤੋਂ ਵੱਧ ਜਿਨ੍ਹਾਂ ਨੇ ਜੱਫੇ ਲਾਏ, ਉਹਨਾਂ ਨੂੰ ਕਹਿੰਦੇ ਮੋਟਰਸਾਈਕਲ ਦਿੱਤੇ ਗਏ ਨੇ। ਇਹ ਵੀ ਵੱਡੇ ਮਾਣ ਲੁਧਿਆਣਾ ਜੱਸੋਵਾਲ ਪਿੰਡਾਂ ਤੇ ਲਾਡੀ ਨਾਮ ਹੈ। ਲਓ ਸਾਹਮਣੇ ਪੈਂਦੀ ਕਬੱਡੀ ਦੇ ਉੱਪਰ 2 ਨੰਬਰ ਤੋਂ ਕਹਿੰਦੇ ਟਰਾਈ ਕਰੀ ਹੈ ਕਿ 2 ਨੰਬਰ ਦਾ ਧੰਦਾ ਵੀ ਮਾੜਾ, 2 ਨੰਬਰ ਦਾ old is gold ਖਿਡਾਰੀ ਵੀ ਅੱਜ ਕਹਿੰਦੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਬੈਠੇ ਨਜ਼ਾਰਾ ਤੱਕ ਰਹੇ ਨੇ ਵੀ ਸਾਡੇ ਇਲਾਕੇ ਦੇ ਮੁੰਡੇ 2 ਸਾਲ ਪਹਿਲਾਂ ਜਿਹੜੀ ਕਹਿੰਦੇ ਕੋਸ਼ਿਸ਼ ਕੀਤੀ ਤੇ ਤੀਸਰੇ ਸਾਲ ਦੇ ਵਿੱਚ ਵੱਡੇ ਪੱਧਰ ਤੇ ਕਹਿੰਦੇ ਲੁਧਿਆਣਾ ਮਲੇਰਕੋਟਲਾ ਲੀਗ ਜਿਹੜੇ ਖੇਡ ਰਹੀ ਆ। ਲਓ ਸਾਹਮਣੇ ਟਾਈਗਰ ਇਸ ਸਮੇਂ ਘਲੋਟੀ ਵਾਲਾ ਕਰਦਾ ਟਰਾਈ। ਲਓ ਸਾਹਮਣੇ ਪੁਆਇੰਟ ਕਹਿੰਦੇ ਗੱਭਰੂ ਨੇ।
ਇਰਮਨਵੀਰ ਸਿੰਘ ਜੀ ਕਰਚਾ ਸਾਹਿਬ ਤੇ ਉਹਨਾਂ ਦੇ ਦੋਸਤ ਕਮਲ ਤੇ ਸਾਹਿਬਜੋਤ ਜੀ ਪੁੱਜੇ ਨੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ। ਪਰ ਦੂਜੇ ਪਾਸੇ ਗੋਪੀ ਮੋਹਲੀ ਵਾਲਾ ਕਹਿੰਦੇ ਬਿੱਟੂ ਤੋਂ ਪੁਆਇੰਟ ਹਾਸਲ ਕਰਦਾ।
ਵਾਲਾ ਕਬੱਡੀ ਪਾ ਰਿਹਾ। ਕਦੇ ਕਦੇ ਨਿੱਕੇ ਦੇ ਸਿਰੇ ਦੀ ਗੋਲੀ ਮਸ਼ਹੂਰ ਹੋਈ, ਜਰਗੜੀ ਪਿੰਡ ਦੇ ਕਹਿੰਦੇ ਨਿੱਪੇ ਤੇ ਡਿੰਪੀ ਦੀਆਂ ਗੱਲਾਂ ਚੱਲੀਆਂ। ਅੱਜ ਕਹਿੰਦੇ ਸੀਰਾ ਬਾਈ ਵੀ ਪੁੱਜਿਆ ਹੋਇਆ, ਪਰ ਆਹ ਦੋ ਜਾਫੀ ਕਹਿੰਦੇ ਕਦੋਂ ਦਾ ਪੈਂਚਾਂ ਦੀ ਪਟਾਰੀ ਨੇ। ਕਈ ਪ੍ਰਮੋਟਰਾਂ ਦੀ ਨਿਗਾਹ ਇਹਨਾਂ ਦੇ ਉੱਪਰ। ਇੱਕ ਘਲੋਟੀ ਵਾਲਾ ਕਰਦਾ ਇਸ ਸਮੇਂ ਟਰਾਈ, ਲਾਊ ਜੱਫਾ ਜਾਂ ਨਹੀਂ? ਇਹ ਤੇ ਗੱਲ ਸਮੇਂ ਦੀ ਹੋਣੀ ਹੈ ਕਿ ਜਿਹੜਾ ਪਹਿਲਾਂ ਕਰ ਗਿਆ ਪਹਿਲ ਮਿੱਤਰੋ ਜੇਤੂ ਮੇਲੇ ਦਾ ਕਿ ਅਣਖ ਜਿਤਾਉਂਦੀ ਜਿੱਤਾਂ।
ਇਸ ਮੈਚ ਦੇ ਵਿੱਚੋਂ ਨੋਟ ਕਰੋ, ਬਲਿਹਾਰ ਜੀ ਜੇਤੂ ਹੈ। ਗੁਰਮੀਤ ਭਾਈ ਪੱਤਰਕਾਰ ਜੀ ਜ਼ਰੂਰ ਨੋਟ ਕਰਨਗੇ, ਬੜੇ ਪਿਆਰੇ ਵੀਰ ਨੇ, ਬਹੁਤ ਬਹੁਤ ਧੰਨਵਾਦ ਹੈ। ਸ੍ਰੀ ਮੰਜੀ ਸਾਹਿਬ ਕੋਟਾ ਗੁਰਦੁਆਰਾ ਸਾਹਿਬ ਦੇ ਵਿੱਚ
ਨੇ ਬਤੌਰ ਖੇਡਦੇ ਨੇ। ਅੱਜ ਵੀ ਕਹਿੰਦੇ ਟੀਮ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਖੇਡਦੀ ਆ, ਵੱਡੇ ਬਜਟ ਦੀ ਬਣਦੀ ਹੈ ਤੇ ਵੱਡੇ ਵੱਡੇ ਮੇਲਿਆਂ ਦੇ ਵਿਦੇਸ਼ਾਂ 'ਚ ਇਹਨਾਂ ਗੱਭਰੂਆਂ ਦੀ ਗੱਲਾਂ ਹੁੰਦੀਆਂ ਨੇ। ਪਰ ਆਹ ਲੀਗ ਦਾ ਦੂਸਰਾ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ, ਉਹਨੂੰ ਵੀ ਪਾਰਟੀਸਪੇਟ ਦਿੱਤਾ ਜਾ ਰਿਹਾ ਹੈ। ਇਹ ਵੀ ਬਹੁਤ ਵੱਡਾ ਉਪਰਾਲਾ ਹੈ ਤੇ ਕਈ ਖਿਡਾਰੀਆਂ ਦੀ ਚੋਣ ਜਿਹੜੀ ਆਉਣ ਵਾਲੇ ਦਿਨਾਂ 'ਚ ਫੇਰ ਹੋਵੇਗੀ। ਇਸੇ ਸੀਜ਼ਨ ਵੀ ਹੋਈ ਹੈ। ਗੱਲਾਂ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਚੱਲਣਗੀਆਂ। ਲਓ ਪੈਂਦੀ ਕਬੱਡੀ ਦੇ ਉੱਪਰ ਹੁਣ ਦੇਖਦੇ ਵੀ ਪਟਾਰੀ ਵਾਲਾ ਜੱਫਾ ਲਾਊ ਜਾਂ ਨਹੀਂ। ਆਓ ਸਾਹਮਣੇ ਕਰਦਾ ਟਰਾਈ।
ਲਾ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਬੱਦੋ ਵਾਲੀਆ ਸ਼ੇਰੂ ਖੇਡ ਮੈਦਾਨ ਦੇ ਵਿੱਚ ਪਵਨ ਪ੍ਰਗਟ ਉਹਨਾਂ ਦੀ ਇਹ ਟੀਮ ਆ ਮੇਰੇ ਵੀਰੇ, ਜਗਦੀਪ ਉਹਨਾਂ ਦੀ ਇਹ ਟੀਮ। ਲਓ ਖੇਡ ਮੈਦਾਨ ਦੇ ਵਿੱਚ ਪਾਣ ਜਿਹੜਾ ਨੌਜਵਾਨ ਸ਼ੇਰੂ ਭਾਈ, ਤੇਰਾ ਧੰਨਵਾਦ ਹੈ, ਐ ਟੀਮ ਨੂੰ ਚਲਾਉਂਦਾ ਹਰ ਇੱਕ ਸਾਲ, ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਵਾਉਂਦੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਇਧਰਲੇ ਪਾਸੇ ਜਾਮੇ ਦੀ ਪਈ ਸੀ ਕਬੱਡੀ, ਇੱਕ ਨੀਚੇ ਗੋਰਾ ਗਾ, ਨਾਲ ਰਵੀ ਹੈ, ਨਾਲ ਨਿੰਦੀ ਹੈ, ਬਟਾਰੀ ਵਾਲੇ ਮਣੀ ਉਹਨਾਂ ਦੀ ਬਣੀ ਏ, ਇੱਕ ਵੱਡਾ ਮਾਣ ਬਣੇ ਜ਼ਿੰਦਗੀ ਦਾ। ਪਰ ਜਗਦੀਪ ਨਿਜ਼ਾਮਪੁਰੀ ਤੇਜੀ ਦਾ ਵੀਰ। ਹਾਂਜੀ।
ਲਓ ਨਿਜ਼ਾਮਪੁਰੀਆ ਕਹਿੰਦੇ ਜਗਦੀਪ ਕਬੱਡੀ ਪਾ ਰਿਹਾ ਹੈ, ਪਰ ਦੂਜੇ ਪਾਸੇ ਰਾਮੇ ਦਾ ਫੈਸਲਾ ਨਿਊ ਵਾਲੇ ਦਾ ਤੇ ਧਰਤੀ ਦਾ ਸ਼ੇਰੂ ਕਬੱਡੀ ਪਾ ਰਿਹਾ ਹੈ। ਸ਼ੇਰੂ ਕਹਿੰਦੇ ਬੜਾ ਫੁਰਤੀਲਾ ਮਧਰਾ ਜਿਹਾ ਹੈ। ਸਰਦਾਰ ਗੁਰਚਰਨ ਸਿੰਘ ਜੀ ਸਾਡੇ ਦਰਮਿਆਨ ਹਾਜ਼ਰ ਨੇ, ਵੱਡਾ ਧੰਨਵਾਦ ਹੈ। ਤੇ ਗੁਰਦੁਆਰਾ ਬਿਗਸਰ ਸਾਹਿਬ ਪਾਤਸ਼ਾਹੀ 10ਵੀਂ ਕਟਾਣਾ ਸਾਹਿਬ ਤੋਂ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ ਸਾਡੇ ਦਰਮਿਆਨ ਪੁੱਜੇ ਹੋਏ ਨੇ, ਵੱਡਾ ਧੰਨਵਾਦ ਆਖਿਆ ਜਾ ਰਿਹਾ ਹੈ। ਗੁਰਦੁਆਰਾ ਰੇਨੂ ਸਾਹਿਬ ਰਾਮਪੁਰ ਤੋਂ ਫੇਰ ਆ ਗਏ ਕਬੱਡੀ ਪਾਉਣ ਦੇ ਲਈ।
ਔਰ ਟੂਸਿਆਂ ਵਾਲੇ ਰਵੀ ਦੀ ਕਹਿੰਦੇ ਕਬੱਡੀ ਹੈ। ਇਸ ਮੈਚ ਦੇ ਰੈਫਰੀ ਸਾਹਿਬ, ਅੰਪਾਇਰ ਸਾਹਿਬ ਸਾਡੇ ਵੀਰ ਨੇ ਗਿਰੀਆ ਮਲਕ ਜੀ। ਹਾਫ ਟਾਈਮ ਦੇ ਵਿੱਚ ਪ੍ਰਬੰਧਕਾਂ ਵੱਲੋਂ ਬੇਨਤੀ ਆਈ ਹੈ ਵੀ ਟੀਮ ਜਿਹੜੀ ਲਾਈਨ ਅਪ ਕਰ ਲਿਓ, ਮਹਿਮਾਨਾਂ ਨੇ ਜਾਣਾ ਹੈ। ਲਓ ਖੇਡ ਮੈਦਾਨ ਦੇ ਵਿੱਚ ਰਵੀ ਟੂਸਿਆਂ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਜਾਮਾ, ਲੈ ਵੀ ਮਣੀ, ਲੈ ਵੀ ਰਵੀ, ਲੈ ਵੀ ਗੋਰਿਆ, ਲੈ ਵੀ ਨਿੰਦੀ ਬਟਾਰੀ ਵਾਲਿਆ। ਲੁਧਿਆਣਾ ਮਲੇਰਕੋਟਲਾ ਲੀਗ ਦਾ ਮੇਲਾ ਵੀ ਫਰਵਰੀ ਮਹੀਨੇ ਦੇ ਵਿੱਚ ਇਹਨੇ ਬਟਾਰੀ ਵਿੱਚ ਹੁੰਦਾ ਹੈ। ਇਹ ਵੀ ਇੱਕ ਵੱਡੇ ਮਾਣ ਵਾਲੀ ਗੱਲ ਹੈ। ਪਰ ਇਧਰਲੇ ਪਾਸੇ ਟੀਮ ਵੀ ਚੋਟੀ ਦੀ, ਬਟਾਰੀ ਵਾਲਾ ਨਿੰਦੀ, ਆਹ ਨਿੰਦੀ ਬਟਾਰੀ ਵਾਲਾ।
ਵੜ ਗਿਆ ਤੇ ਸੁਹਾਗਾ ਫੇਰਨਾ ਹੈ। ਇਹ ਬਾਜੀ ਜੱਟ ਕੋਲ ਕਹਿੰਦੇ ਮੁੰਡਾ ਅੱਜ ਕੱਲ੍ਹ ਮਿਹਨਤ ਕਰਦਾ ਹੈ। ਇਹ ਸ਼ੇਰੂਆ ਬੱਦੋਵਾਲ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਹੁਣ ਚਾਰਾਂ ਦੇ ਵਿੱਚੋਂ ਜਗਜੀਤ, ਮੁੰਡਿਆਂ ਨੂੰ ਸਮਝਾ ਲੈ, ਕੱਲੇ ਨੂੰ ਕੱਲੇ ਵਾਲੀ ਖੇਡੀ ਆ ਰਹੀ। ਜਾਂਚੀ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਕੋਟਾ ਦਾ ਵੱਡਾ ਧੰਨਵਾਦ ਹੈ। ਸਰਦਾਰ ਜਸਪਾਲ ਸਿੰਘ ਜੀ ਪੂਰਬਾ ਸਟੋਰ ਕੀਪਰ ਸਾਹਿਬ ਜੀ ਦਾ ਵੱਡਾ ਧੰਨਵਾਦ ਹੈ। ਹਲਕਾ ਮੈਂਬਰ ਸਰਦਾਰ ਦਵਿੰਦਰ ਸਿੰਘ ਜੀ ਖਿੰਦਰਾ ਸਾਹਿਬ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਪਰ ਇੱਧਰ ਕਹਿੰਦੇ ਪੁੱਠੀ ਪੰਨੂ ਕੈਂਚੀ ਦਾ ਨੇ, ਇੱਕ ਪਾਸੇ ਮੁੰਡੇ ਦਾ ਤਜਰਬਾ, ਇੱਕ ਪਾਸੇ ਚੜ੍ਹਦੀ ਪ੍ਰੇਸ, ਇੱਕ ਪਾਸੇ ਕਹਿੰਦੇ ਮੁੰਡਾ 45 ਸਾਲਾਂ ਦਾ, ਅੱਜ ਵੀ 20-30 ਸਾਲ ਵਾਲੇ ਦੇ ਉੱਪਰ ਖਰੀਆਂ ਖਰੀ।
ਐਮਐਲਏ ਸਾਹਿਬ ਨੇ ਇੰਟਰੋਡਕਸ਼ਨ ਵਾਸਤੇ ਜਾਇਆ, ਧੰਨਵਾਦ ਕਰਦੇ ਹਾਂ। ਉਹਨਾਂ ਦੇ ਸਾਥੀ ਬਲਪ੍ਰੀਤ ਸਿੰਘ ਜੀ ਸਰਪੰਚ ਸ਼ਾਮਗੜ੍ਹ, ਨਵਜੀਤ ਸਿੰਘ ਜੀ ਉਟਾਲਾ, ਉਹਨਾਂ ਦੇ ਪੀਏ ਸਰਦਾਰ ਮੇਜਰ ਸਿੰਘ ਜੀ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਅਤੇ
ਹਾਂਜੀ।
ਜਲਪੁਰ ਸਾਹਿਬ ਆਸ਼ੀਰਵਾਦ ਦੇਣ ਦੇ ਲਈ ਗਰਾਊਂਡ ਦੇ ਵਿੱਚ ਸਾਡੀ ਪ੍ਰਬੰਧਕ ਕਮੇਟੀ ਦੇ ਨਾਲ ਪੁੱਜਣਗੇ। ਦੋਵੇਂ ਟੀਮਾਂ ਨੂੰ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਆ ਵੀ ਆਪਾਂ ਜ਼ਰੂਰ ਹਰ ਸਮੇਂ ਦੇ ਵਿੱਚ ਲਾਈਨ ਅਪ ਕਰ ਲਾਂਗੇ। ਲੈ ਵੀ ਨਿੰਦੀ, ਉੱਧਰ ਜੱਫਾ ਲੱਗ ਗਿਆ, ਆਖ ਗੋਰੇ ਨੂੰ ਵੀ ਜੱਫਾ ਇੱਧਰ ਵੀ ਲਾਉਣਾ ਪੈਣਾ ਹੈ।
ਇਹ ਕਹਿੰਦੇ ਗੋਲਡੀ ਆ ਗਿੱਦੜਮੰਡੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਜਾਫੀ ਨਿੰਦੀ ਗੁਰਮੇਲ ਸਿੰਘ ਦਾ ਪੋਤਾ, ਆਹ ਕਰਵਾਊ ਬੱਲੇ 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 ਬੱਲੇ, ਉੜਦਾ ਵਿੱਚ ਮੈਦਾਨ ਦੇ ਰੇਤਾ, ਆਹ ਉੱਪਰ ਦੀ ਧੂੜ ਅਸਮਾਨਾਂ ਨੂੰ ਜਾਂਦੀ ਹੈ। ਖੇਡ ਮੈਦਾਨ ਦੇ ਵਿੱਚ ਚੱਕੇਗਾ।
ਤੀਜਾ ਜੱਫਾ, ਤੀਜਾ ਟੱਚ ਲੈ ਕੇ ਕੌਣ ਲਾਵੇਗਾ? ਇਹ ਗੱਲ ਸਮੇਂ ਦੀ ਹੋਣੀ ਹੈ। ਇਹ ਸ਼ੇਰੂ ਆ ਬੱਦੋਵਾਲ ਦੀ ਧਰਤੀ ਦਾ, ਇੱਕ ਤਗੜਾ ਨੰਬਰ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ
ਕੋਈ ਵੀ ਪਾਣੀ ਪਿਲਾਉਣੇ ਵਾਲਾ ਕੋਚ।
ਨਿਜ਼ਾਮਪੁਰੀਏ ਤੇਜੀ ਦਾ ਵੀਰ ਦਸ਼ਮੇਸ਼ ਕਬੱਡੀ ਕਲੱਬ ਕਾਲਖ ਦੇ ਲਈ ਬੜਾ ਲੰਮਾ ਸਮਾਂ ਕਹਿੰਦੇ ਨਿਜ਼ਾਮਪੁਰੀਏ ਤੇਜੀ ਨੇ ਕਬੱਡੀ ਖੇਡੀ ਹੈ। ਪਰ ਅਗਲੇ ਪਾਸੇ ਕਹਿੰਦੇ ਟੂਸਿਆਂ ਵਾਲਾ ਗੋਰਾ ਕਰਵਾਊ ਬੱਲੇ ਬੱਲੇ, ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ।
ਕਰਦਾ ਅੱਜ ਕੱਲ੍ਹ ਗੱਭਰੂ, 1.5 ਸਾਲ ਬਾਅਦ ਵਾਪਸੀ ਕਰੀ।
ਜ਼ਿਲ੍ਹੇ ਲੁਧਿਆਣੇ ਵਾਲੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਤੇ ਦੂਜੇ ਪਾਸੇ ਨਿਜ਼ਾਮਪੁਰੀਆ, ਏਦਾਂ ਨਹੀਂ ਗੱਲ ਬਣਨੀ, ਧੌਲ ਲਾਉਣੀ ਪੈਣੀ ਹੈ, ਜੱਫੇ ਲਾਉਣੇ ਪੈਣੇ ਨੇ। ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ।
ਆਓ ਜਿਹੜੇ ਜਿਹੜੇ ਕਹਿੰਦੇ ਹਾਲੇ ਗੱਲ ਨਹੀਂ ਬਣੀ, ਗੱਲ ਤਾਂ ਬਣੂ ਸ਼ਾਮ ਤੱਕ ਜ਼ਰੂਰ। ਤਾਂ ਖੇਡ ਮੈਦਾਨ ਵਿੱਚ ਜਾਮੇ ਦੀ ਕਬੱਡੀ, ਆਓ ਗੁਰਮੇਲ ਸਿੰਘ ਦਾ ਪੋਤਾ ਏ, ਕਰਵਾਊ ਬੱਲੇ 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 ਬੱਲੇ। ਸਿਰਾ ਗੱਭਰੂਆ ਨੰਦੀਆ ਹਮੀਦੀ ਵਾਲਾ, ਇਹਦੀ ਅੱਜ ਤੋਂ ਨਹੀਂ, ਇਹਦੀ ਪਹਿਲੀਆਂ ਤੋਂ ਚੜ੍ਹਾਈ ਹੈ। ਇਹ ਬਜਨੀ ਕਬੱਡੀ ਦੇ ਵਿੱਚ ਵੀ ਬੜੇ ਮੇਲੇ ਦਿੱਤੇ।
ਪ੍ਰਬੰਧਕ ਕਮੇਟੀ, ਪ੍ਰਬੰਧਕ ਸਰਦਾਰ ਰਜਿੰਦਰ ਸਿੰਘ ਜੀ ਕੋਟ ਪਨੈਚ, ਪ੍ਰਬੰਧਕ ਪਰਮਿੰਦਰ ਸਿੰਘ ਜੀ ਗਰਚਾ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਜੰਟੀ ਮਾਨ, ਜਗਦੀਸ਼ ਸਿੰਘ ਜੀ ਦੀਸਾ, ਭਿੰਦਾ ਗਰੇਵਾਲ, ਰਣਵੀਰ ਮੰਗਟਾਂ ਦਾ, ਸਰਜੀਤ ਸਿੰਘ ਜੀ ਮਣਕੂ, ਗੁਰਜੀਤ ਸਿੰਘ ਜੀ ਘੁਮਾਣ ਤੇ ਨਾਲ ਕਰਮਜੀਤ ਸਿੰਘ ਜੀ ਕੋਟ ਪਨੈਚ, ਬਹਾਦਰ ਸਿੰਘ ਜੱਸਾ ਗਰਚਾ ਤੇ ਗਗਨ ਘੁਮਾਣ, ਗੁਰਪ੍ਰੀਤ ਸਿੰਘ ਜੀ, ਸਰਦਾਰ ਸੇਵਾ ਸਿੰਘ ਜੀ ਮਣਕੂ, ਰਵਿੰਦਰ ਸਿੰਘ ਜੀ ਹੁੰਦਲ, ਦੀਪ ਸੇਖੋਂ ਤੇ ਸਾਰੇ ਸਾਡੇ ਬਹੁਤ ਹੀ ਸਹਿਯੋਗੀ ਸੱਜਣਾਂ ਦੇ ਵਿੱਚੋਂ ਪ੍ਰੀਤ ਕੈਨੇਡਾ ਤੇ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚੋਂ ਰਣਧੀਰ ਸਿੰਘ ਜੀ ਤੇ ਨਾਲ ਕੁਲਦੀਪ ਸਿੰਘ ਜੀ ਬਰਮਾਲੀਪੁਰ। ਸਾਡੇ ਹਲਕੇ ਦੀ ਜਿੰਦ ਜਾਨ ਨੇ ਹਲਕਾ ਸਮਰਾਲਾ ਤੋਂ MLA ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਆਲਪੁਰਾ ਸਾਹਿਬ, ਪ੍ਰਬੰਧਕ ਕਮੇਟੀ ਤੇ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਸੋਨੀ
ਮੋਟਰਸਾਈਕਲ ਦਾ ਦੂਸਰੇ ਸੀਜ਼ਨ ਦਾ ਬੈਸਟ ਹੈ। ਇੱਕ ਪਾਸੇ ਨਿਊਜ਼ੀਲੈਂਡ ਖੇਡਿਆ, ਟੱਕਰ ਤੋਂ
ਬੱਚਿਆਂ ਨੂੰ ਵੀ ਮੋਟਰਸਾਈਕਲ ਜਿੱਤਿਆ ਸਭ ਤੋਂ ਵੱਧ।
ਸਾਡੇ ਬਹੁਤ ਹੀ ਸਤਿਕਾਰਯੋਗ ਹੈਰੀ ਮਾਨ ਹੋਣੀਂ, ਸਾਰੇ ਭਰਾਵਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਡਾ ਧੰਨਵਾਦ ਹੈ ਮਾਸਟਰ ਅਵਤਾਰ ਸਿੰਘ ਜੀ ਦਾ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਹੈ। ਔਰ ਨਾਲ ਸਾਡਾ ਸੋਨੀ ਵੀਰਾ ਸੁਲਤਾਨਪੁਰੀਆ, ਜੰਟੀ ਸਾਡਾ ਵੀਰ ਜੰਟੀ।
ਸਮੇਂ ਤੋਂ ਸਮਾਂ ਕੱਢ ਕੇ ਸਾਡੇ ਖੇਡ ਦੇ ਵਿੱਚ ਪੁੱਜੇ ਹੋ, ਬਹੁਤ ਬਹੁਤ ਧੰਨਵਾਦ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ ਤੁਹਾਡਾ। ਰਜਿੰਦਰ ਸਿੰਘ ਜੀ ਸਾਡੇ ਕੋਲ ਛੇਵੇਂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਕਦੇ ਸਰੂਪ ਦਿੱਤਾ। ਸਿੰਘ ਜੀ, ਹੋਰ ਕੋਈ ਸਨਮਾਨ ਹੋਵੇ ਤਾਂ ਤੁਸੀਂ ਨਾਲ ਦੀ ਨਾਲ ਮੈਨੂੰ ਦੱਸੀ ਚੱਲੋ ਤੇ ਮੈਂ
ਤੱਕ ਕਿਹੜੇ ਮਸਲੇ ਦਾ ਹੱਲ ਏਡਾ ਵੇ ਆ ਗਿਆ ਇਹਦਾ ਸਾਰੇ ਚੜ੍ਹਦੀ ਰੇਸ ਦਾ ਕਹਿੰਦੇ ਮੁੱਛ ਫੁੱਟ ਗੱਭਰੂ ਪਾ ਪਾ ਰੇਡਾਂ ਲੈਂਦਾ।
ਟੂਰਨਾਮੈਂਟ ਬਾਰੇ ਇੱਕ ਮੀਟਿੰਗ ਰੱਖੀ ਗਈ ਜਰਗੜੀ ਪਿੰਡ ਦੇ ਵਿੱਚ, ਆਹੀ ਗੱਲਾਂ ਉੱਥੇ ਹੋਈਆਂ। ਕੋਟਾਂ ਜੀ, ਗਗਨ ਕੋਟਾਂ, ਜਸਪਾਲ ਜੀ ਪਾਲ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਆ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਉਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦਾ ਜੋ ਸਪੋਰਟਸ ਕਲੱਬ ਜੋ ਇਹਨਾਂ ਨੇ ਪਿੰਡ ਵਾਲਿਆਂ ਨੇ ਰਲ ਕੇ ਬਣਾਇਆ, ਉਹਨਾਂ ਦੇ ਨਾਮ ਦੇ ਉੱਤੇ ਉਸ ਕਲੱਬ ਵੱਲੋਂ ਅੱਜ ਮੰਜੀ ਸਾਹਿਬ ਕੋਟਾ ਵਿਖੇ ਕਬੱਡੀ ਟੂਰਨਾਮੈਂਟ, ਪਹਿਲਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ ਔਰ ਮੈਂ ਸਾਰੀ ਦੀ ਸਾਰੀ ਇਸ ਸਪੋਰਟਸ ਕਲੱਬ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਉੱਥੇ ਜੋ ਪੰਜਾਬ ਦੀ ਨੌਜਵਾਨੀ ਨੂੰ ਅੱਜ ਇਹ ਖੇਡ ਦੇ ਮੈਦਾਨਾਂ ਦੇ ਵਿੱਚ ਲੈ ਕੇ ਆਏ ਨੇ, ਇਸ ਗੱਲ ਲਈ ਮੈਂ ਇਹਨਾਂ ਦਾ ਤਾਰੀਫ ਵੀ ਕਰਦਾ। ਔਰ ਮੈਂ ਇਹ ਵੀ ਨੌਜਵਾਨੀ ਨੂੰ ਕਹਿਣਾ ਚਾਹੁੰਦਾ ਕਿ ਮਾੜੀਆਂ ਅਲਾਮਤਾਂ ਨੂੰ ਛੱਡ ਕੇ ਅਸੀਂ ਪੂਰੇ ਆਪਣਾ ਸਰੀਰ ਹੈ ਜਿਹੜਾ ਨਿਰੋਗ ਬਣਾਉਣ ਲਈ ਖੇਡ ਦੇ ਮੈਦਾਨਾਂ 'ਚ ਆਈਏ। ਅਸੀਂ ਸਰਕਾਰੀ ਪੱਧਰ ਤੇ, ਪੰਜਾਬ ਸਰਕਾਰ ਆਪਣੇ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਅੰਦਰ ਪਹਿਲੇ ਫੇਜ਼ ਦੇ ਵਿੱਚ 3000 ਸਪੋਰਟਸ ਗਰਾਊਂਡ, ਦੂਜੇ ਫੇਜ਼ ਦੇ ਵਿੱਚ ਫੇਰ 3000, ਤੀਜੇ ਫੇਜ਼ ਦੇ ਵਿੱਚ ਫੇਰ 3000, ਐਦਾਂ ਕਰਕੇ ਅਸੀਂ ਚਾਰ ਚਾਰ ਫੇਜ਼ਾਂ ਦੇ ਵਿੱਚ 12,000 ਸਪੋਰਟਸ ਗਰਾਊਂਡ ਹੈ ਜਿਹੜਾ ਪੰਜਾਬ ਦੇ ਵਿੱਚ ਬਣਾਉਣੇ ਨੇ ਔਰ ਪਹਿਲੇ ਫੇਜ਼ ਦਾ ਕੰਮ ਸ਼ੁਰੂ ਹੋ ਚੁੱਕਿਆ। ਆਉਣ ਵਾਲੇ ਸਮੇਂ 'ਚ ਮਾਡਲ ਪਲੇ ਗਰਾਊਂਡ ਤੁਸੀਂ ਹਰੇਕ ਪਿੰਡ ਦੇ ਵਿੱਚ ਦੇਖੋਗੇ ਕਿ ਕਿੰਨੇ ਟੌਪ ਕੁਆਲਿਟੀ ਦੇ ਬਣ ਕੇ ਤਿਆਰ ਨੇ। ਸੋ ਨੌਜਵਾਨੀ ਹੈ ਜਿਹੜੀ ਜਦੋਂ ਹੁਣ ਸ਼ਾਮ ਨੂੰ ਆਪਣੇ ਕੰਮਾਂ ਕਾਰਾਂ ਤੋਂ ਵਿਹਲੀ ਹੋ ਕੇ ਆ ਕੇ ਜਦੋਂ ਹੁਣ ਖੇਡ ਦੇ ਮੈਦਾਨਾਂ 'ਚ ਖੇਲਿਆ ਕਰੂਗੀ ਤਾਂ ਉੱਥੇ ਉਹਨਾਂ ਦਾ ਜਿਹੜਾ ਸਰੀਰ ਹੈ ਉਹ ਵੀ ਨਿਰੋਗ ਹੋਊਗਾ ਤੇ ਨਾਲ ਉਹ ਮਾੜੀਆਂ ਅਲਾਮਤਾਂ ਤੋਂ ਬਚੂ।